ਮਲੋਟ ਦੇ ਵਾਰਡ ਨੰਬਰ ਅੱਠ ਅਤੇ ਨੌਂ ਦੇ ਵਾਸੀਆਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਕਰਵਾਉਣ ਦੇ ਮਕਸਦ ਦੇ ਨਾਲ ਇੱਕ ਨਵੀਂ ਟੈਂਕੀ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਇਸ ਵਾਰਡ ਨੂੰ ਜਾਣ ਵਾਲੀ ਪਾਣੀ ਦੀ ਪਾਈਪ ਵਾਰਡ ਨੰਬਰ ਛੇ ਸ਼ੇਖੂ ਰੋਡ ਰਾਹੀਂ ਪਾਈ ਜਾ ਰਹੀ ਹੈ। ਮਹੱਲਾ ਵਾਸੀਆਂ ਅਤੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪਾਈਪ ਲਾਈਨ ਪਾਉਣ ਤੋਂ ਬਾਅਦ ਪੁੱਟੀ ਗਈ ਸੜਕ ਤੇ ਹੈਵੀ ਵਹੀਕਲ ਗੁਜ਼ਰਨ ਕਰਕੇ ਕਈ ਥਾਵਾਂ ਤੋਂ ਬੈਠ ਗਈ ਹੈ, ਜਿਸ ਕਾਰਨ ਕਈ ਥਾਵਾਂ ਤੇ ਲੀਕੇਜ ਹੋ ਰਹੀ ਹੈ, ਜਿਸ ਨਾਲ ਉਹਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਉਹਨਾਂ ਦੀ ਮੰਗ ਹੈ ਕਿ ਇਸ ਨੂੰ ਸਹੀ ਤਰੀਕੇ ਦੇ ਨਾਲ ਪੂਰਿਆ ਜਾਵੇ ਅਤੇ ਇੰਟਰਲੌਕ ਟਾਈਲਾਂ ਵੀ ਸਹੀ ਤਰੀਕੇ ਦੇ ਨਾਲ ਲਗਾਈਆਂ ਜਾਣ। ਦੂਸਰੇ ਪਾਸੇ ਵਾਟਰ ਵਰਕਸ ਦੇ ਅਧਿਕਾਰੀ ਰਕੇਸ਼ ਮੋਹਨ ਮੱਕੜ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਾਣੀ ਵਾਲੀ ਪਾਈਪ ਨੂੰ ਸਹੀ ਪੂਰਿਆ ਜਾ ਰਿਹਾ ਹੈ, ਪਰ ਪਿਛਲੇ ਦਿਨੀ ਹੋਈ ਬਾਰਿਸ਼ ਦੇ ਕਾਰਨ ਕੁਝ ਥਾਵਾਂ ਤੇ ਥਾਂ ਪੋਲੀ ਹੋਣ ਕਰਕੇ ਬੈਠ ਗਈ ਹੈ, ਜਿਸ ਨੂੰ ਪੂਰੇ ਤਰੀਕੇ ਦੇ ਨਾਲ ਪੂਰਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਉਹ ਮੁਹੱਲਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਨ ਕਿ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਹਾਂਜੀ, ਕੀ ਤੁਹਾਡਾ ਨਾਮ ਹੈ, ਕੀ ਉਹ ਰਿਸ਼ਤਾ ਹੈਗਾ, ਕੀ ਕਹਿਣਾ ਚਾਹੋਗੇ
ਮੈਂ ਸੁਸ਼ੀਲ ਗਰੋਵਰ ਜੀ, ਵਾਰਡ ਨੰਬਰ ਛੇ ਤੋਂ ਮਿਊਨਿਸਪਲ ਕੌਂਸਲਰ ਹਾਂ। ਇਸ ਵਾਰਡ ਦਾ ਮੁੱਖ ਸੇਵਾਦਾਰ ਹਾਂ ਮੈਂ। ਔਰ ਜਿਹੜੀ ਇਹ ਸਾਡੇ ਇੱਥੇ ਪਾਈਪਲਾਈਨ, ਪਹਿਲੇ ਵਾਟਰ ਵਰਕਸ ਦੀ ਪਾਈਪਲਾਈਨ ਪਾਈ ਜਾਂਦੇ ਸੀ, ਅਸੀਂ ਉਦੋਂ ਵੀ ਅ, ਸਾਰੇ ਵਾਰਡ ਦੇ ਬਸ਼ਿੰਦਿਆਂ ਨੇ ਇਕੱਠੇ ਹੋ ਕੇ ਮੇਰੇ ਕੋਲ ਇੱਕ ਅ, ਅਪੀਲ ਕੀਤੀ ਸੀ ਵੀ ਪਾਈਪ ਪਾਉਣ ਤੋਂ ਬਾਅਦ ਜਿਹੜੀ ਸਾਡੀ ਇਹ ਸੜਕ ਹੈ, ਉਹਨੂੰ ਇਹ ਖਸਤਾ ਹਾਲਤ ਛੱਡ ਕੇ ਚਲੇ ਜਾਣਗੇ। ਅਫਸਰ ਸਾਹਿਬਾਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀ ਤੁਹਾਡੀ ਇਹ ਸੜਕ ਹੈ, ਇਹਨੂੰ ਬੜੇ ਸੁਚੱਜੇ ਢੰਗ ਨਾਲ ਬਣਾਇਆ ਜਾਊਗਾ। ਹੁਣ ਜਿਹੜੀ ਇਹ ਸੜਕ ਤੇ ਮਟੀਰੀਅਲ ਵੀ ਪੂਰਾ ਨਹੀਂ ਪਾਇਆ ਜਾ ਰਿਹਾ। ਹਰ ਅ, ਜਗ੍ਹਾ ਤੋਂ ਕਿਤੇ ਪਾਈਪ ਲੀਕ ਵਾਟਰ ਵਰਕਸ ਦੀ ਹੋ ਰਹੀ ਹੈ, ਕਿਤੇ ਸੀਵਰੇਜ ਦੀ ਪਾਈਪ ਲੀਕ ਹੋ ਰਹੀ ਹੈ ਔਰ ਜਿਹੜੀ ਪੁਰਾਣੀਆਂ ਟਾਈਲਾਂ, ਟੁੱਟੀਆਂ ਟਾਈਲਾਂ ਲਾ ਕੇ ਇਹ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਮੈਂ ਅਫਸਰ ਸਾਹਿਬਾਨਾਂ ਨੂੰ ਪੰਜ ਚਾਰ ਦਿਨ ਹੋ ਗਏ ਬੇਨਤੀਆਂ ਕਰਦਿਆਂ ਨੂੰ ਕਿ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਪਰ ਉਹਨਾਂ ਦੇ ਰਜੂਈ ਹੋਣ ਕਰਕੇ ਵਿਜ਼ਿਟ ਨਹੀਂ ਕਰ ਸਕੇ। ਆਖਰਕਾਰ ਮੈਨੂੰ ਮੀਡੀਆ ਦਾ ਸਹਾਰਾ ਲੈਣਾ ਪਿਆ ਔਰ ਵਾਰਡ ਦੇ ਬਸ਼ਿੰਦੇ ਮੇਰੇ ਕੋਲ ਆਏ ਦਿਨ ਇਕੱਠੇ ਹੋ ਕੇ ਆਉਂਦੇ ਨੇ ਵੀ ਵਾਰਡ ਦੇ ਹਾਲਾਤ ਵੇਖੋ, ਸੜਕ ਦੇ ਹਾਲਾਤ ਵੇਖੋ, ਕੀ ਬਣਦੇ ਜਾ ਰਹੇ ਨੇ। ਇਹ ਜਿਹੜਾ ਰੋਡ ਹੈ, ਇਹ D A V college road, D A V school college ਵੀ ਇੱਥੇ ਹੈ ਔਰ ਜੀਟੀਬੀ ਸਕੂਲ ਵੀ ਇੱਥੇ ਹੈ। ਔਰ ਇਹ ਜਿਹੜਾ ਰੋਡ ਹੈ, ਇਹ ਇੱਥੋਂ ਚੱਲ ਕੇ ਸੇਖੂ ਜੰਡ ਵਾਲਾ ਤੇ ਜਿੱਦਾਂ ਚੰਡੀਗੜ੍ਹ ਦੂਜਾ ਲੱਗਦਾ, ਭਾਰੀ ਵਹੀਕਲ, ਜਿੱਥੇ ਭਾਰੀ ਵਹੀਕਲ ਆਉਂਦਾ ਹੈ, ਉੱਥੇ ਸੜਕ ਬੈਠ ਜਾਂਦੀ ਹੈ। ਜੇ ਹਜੇ ਵੀ ਮੇਰੀ ਬੇਨਤੀ ਨੂੰ ਪ੍ਰਵਾਨ ਨਾ ਕੀਤਾ ਗਿਆ ਤਾਂ ਮੈਂ ਇਸ ਸੰਬੰਧ ਵਿੱਚ ਇੱਕ ਇੱਥੇ ਜਿਹੜਾ ਅਹ, ਮੇਰੇ ਵਾਰਡ ਦੇ ਬਸ਼ਿੰਦਿਆਂ ਦਾ ਇੱਕ ਵਫਦ ਲੈ ਕੇ ਅਫਸਰ ਸਾਹਿਬਾਨਾਂ ਨਾਲ ਵੀ ਮੁਲਾਕਾਤ ਕੀਤੀ ਜਾਊਗੀ ਔਰ ਐਸਡੀਐਮ ਸਾਹਿਬ ਨੂੰ ਇਸ ਗੱਲ ਦਾ ਜਾਣੂ ਕਰਾਇਆ ਜਾਊਗਾ।
ਹਾਂਜੀ, ਕੀ ਤੁਹਾਡਾ ਨਾਮ ਹੈ, ਕਿਹੜਾ ਮਹੱਲਾ ਹੈਗਾ, ਕੀ ਕਹਿਣਾ ਚਾਹੋਗੇ ਵੀ ਜਿਹੜੀ ਸੜਕ ਜਿਹੜੀ ਹੈਗੀ ਹੈ ਦੁਬਾਰੇ ਜਿਹੜੀ ਪਾਈਪਲਾਈਨ ਤੋਂ ਬਾਅਦ ਨੁਕਸਾਨੀ ਦੀ ਹੈ?
ਮੇਰਾ ਨਾਮ ਹੈ ਸੋਨੂ ਜੁਨੇਜਾ। ਠੀਕ ਹੈ, ਮੈਂ ਮਲੋਟ ਕੈਂਪ ਦਾ ਵਾਸੀ ਹਾਂ। ਠੀਕ ਹੈ, ਇਹ ਸੜਕ ਬਣੀ ਹੈ ਨਾ ਜਦੋਂ ਦੀ, ਪਹਿਲੇ ਤੋੜੀ ਇਹਨਾਂ ਨੇ, ਕਹਿੰਦੇ ਬਣਾਵਾਂਗੇ, ਚੰਗੀ ਤਰ੍ਹਾਂ ਬਣਾ ਕੇ ਜਾਵਾਂਗੇ, ਪਰ ਬਣੀ ਹੈ ਰੋਜ਼ ਬਹਿ ਜਾਂਦੀ ਹੈ। ਆਂਦੇ ਆ ਟੈਲਾਂ ਚੱਕ ਕੇ, ਗੰਦਾ ਮਟੀਰੀਅਲ ਪਾ ਕੇ ਤੇ ਚੱਕ ਕੇ ਫਿਰ ਚਲੇ ਜਾਂਦੇ ਜੀ ਪਾ ਕੇ। ਦੋ ਦਿਨਾਂ ਬਾਅਦ ਫਿਰ ਬਹਿ ਜਾਂਦੀ। ਕਿਤੇ ਪਾਈਪਾਂ ਲੀਕ ਹੈ, ਕਿਤੇ ਸੀਵਰ ਦੀ ਪਾਈਪ ਲੀਕ ਹੈ, ਵਾਟਰ ਦੀ ਪਾਈਪ ਲੀਕ ਹੈਗੀ ਹੈ। ਮੈਂ ਤਾਂ ਇਹ ਕਹਿੰਦਾ ਵੀ ਇਹਨੂੰ ਸਹੀ ਕਰਾਇਆ ਜਾਵੇ, ਸਹੀ ਢੰਗ ਨਾਲ ਕੰਮ ਕਰਾਇਆ ਜਾਵੇ। ਇਹ ਬਹੁਤ ਬੁਰਾ ਹਾਲ ਹੈ। ਨਵੀਆਂ ਟੈਲਾਂ ਕਹਿ ਕੇ ਪੁਰਾਣੀਆਂ ਟੈਲਾਂ ਲਾਈ ਜਾਂਦੇ, ਟੁੱਟੀਆਂ ਟੈਲਾਂ ਸਾਰੀਆਂ ਲਾਈ ਜਾਂਦੇ ਆ। ਮਿੱਟੀ ਨਾਲ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ। ਲੰਘ ਟੱਪਣ ਨਾਲ ਕਿਤੇ ਬੜੀ ਪਰੇਸ਼ਾਨੀ, ਜ਼ਿਆਦਾ ਪਰੇਸ਼ਾਨੀ ਆਈ ਜਾਂਦੀ ਇਹਨਾਂ ਨੂੰ। ਮੈਂ ਤਾਂ ਇਹ ਕਹਿੰਦਾ ਵੀ ਜਲਦੀ ਜਲਦੀ ਕੰਮ ਕਰਾਇਆ ਜਾਵੇ ਇਹਨਾਂ ਦਾ।
ਮਨਪ੍ਰੀਤ ਜੀ, ਸਭ ਤੋਂ ਵੱਡੀ ਗੱਲ ਹੈ ਵੀ ਇਹ ਜਿਹੜਾ ਰੋਡ ਹੈ।
ਸਰ, ਜਿਹੜੀ ਪਾਈਪਲਾਈਨ ਪਾਈ ਸੀ, ਪਾਈਪਲਾਈਨ ਦੇ ਵਿੱਚ ਮਹੱਲਾ ਵਾਸੀ ਕਹਿ ਰਹੇ ਕਿ ਉਹ ਬੈਠ ਕੇ ਜਾ ਰਹੀ ਹੈਗੀ ਹੈ। ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਹੋਏ ਆ ਤੇ ਕਿਸ ਤਰ੍ਹਾਂ ਪੈ- ਉਹਨੂੰ ਪੂਰਿਆ ਜਾ ਰਿਹਾ?
ਮਨਪ੍ਰੀਤ ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਾਈਪ ਨਹੀਂ ਬੈਠ ਰਹੀ ਗੀ। ਬੇਸਿਕ ਕਾਰਨ ਕੀ ਹੈ ਕਿ ਅਸੀਂ ਢਾਈ ਕਿਲੋਮੀਟਰ ਲੰਬੀ ਪਾਈਪ ਵਾਰਡ ਨੰਬਰ ਅੱਠ ਦੀ ਨਵੀਂ ਉਸਾਰੀ ਜਾਣ ਟੈਂਕੀ ਨੂੰ ਭਰਨ ਵਾਸਤੇ ਪਾਈ ਜਾ ਰਹੀ ਹੈ। ਉਹ ਕਈ ਥਾਵਾਂ ਤੋਂ ਤਾਂ ਸੀਸੀ ਸੜਕ ਹੈ, ਕਈ ਥਾਵਾਂ ਤੋਂ ਲੋਕਲ ਸੜਕ ਹੈ, ਕਈ ਥਾਂ ਤੋਂ ਕੱਚੀ ਹੈ ਅਤੇ ਕਈ ਥਾਂ ਇੰਟਰਲੌਕ ਹੈ। ਨਾਰਮਲੀ ਕੀ ਜਿਹੜੀ ਜਦੋਂ ਇਹ ਸੜਕ ਤੋੜਦੇ ਆ, ਨਗਰ ਕੌਂਸਲ ਜਾਂ ਪੰਚਾਇਤੀ ਰਾਜ ਉਹਨੂੰ ਠੀਕ ਕਰਦੇ ਆ, ਕਿਉਂਕਿ ਸਾਡੇ ਤਕਮੀਨੇ 'ਚ ਉਹਦੀ ਕੋਈ ਵਿਵਸਥਾ ਨਹੀਂ ਹੁੰਦੀ। ਪਰ ਅਸੀਂ ਕਿਹਾ ਕਿ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ, ਇੰਟਰਲੌਕ ਟਾਈਲਾਂ ਜਿਹੜੀਆਂ ਅੱਸੀ ਪਰਸੈਂਟ ਕੰਮ ਆ ਜਾਂਦੀਆਂ, ਅਸੀਂ ਉਹ ਲਾ ਕੇ ਨਾਲ ਦੇ ਰਸਤਾ ਚਲਾ ਰਹੇ ਹਾਂ ਲੋਕਾਂ ਦਾ, ਤਾਂ ਕਿ ਸਕੂਲੀ ਬੱਚੇ, ਮੰਦਰ ਜਾਣ ਵਾਲੇ, ਗੁਰਦੁਆਰੇ ਜਾਣ ਵਾਲੇ, ਕਿਸੇ ਨੂੰ ਮੁਸ਼ਕਲ ਨਾ ਆਵੇ। ਕਰੀਬ ਅਸੀਂ ਹੁਣ ਤੱਕ ਉਹ ਦੋ ਹਜ਼ਾਰ ਫੁੱਟ ਲਗਾ ਚੁੱਕੇ ਹਾਂ। ਪਰ ਇੰਸੀਡੈਂਟਲੀ ਜਦੋਂ ਇੱਕ ਰਾਤ ਨੂੰ ਅਚਾਨਕ ਬਹੁਤ ਤੇਜ਼ ਬਾਰਿਸ਼ ਆਈ ਤਾਂ ਸੌ ਫੁੱਟ ਦਾ ਟੋਟਾ ਉੱਥੇ ਮਿੱਟੀ ਬੈਠ ਗਈ ਪ- ਪਾਣੀ ਨਾਲ ਅਤੇ ਟਾਈਲਾਂ ਬੈਠ ਗਈਆਂ। ਉਹ ਵੀ ਉਹਨਾਂ ਦੇ ਸੰਬੰਧਿਤ ਐਮ ਸੀ ਸਾਹਿਬ ਦੇ ਲੋਕਾਂ ਨੂੰ ਕਿਹਾ ਸੀ ਕਿ ਦੋ ਦਿਨ ਦਾ ਟਾਈਮ ਦਿਓ, ਮਿੱਟੀ ਬੈਠ ਲੈਣ ਦਿਓ, ਬਾਰਿਸ਼ ਹੋਰ ਨਾ ਆਵੇ ਤਾਂ ਅਸੀਂ ਉਹਨੂੰ ਪੂਰ ਕੇ ਠੀਕ ਕਰਕੇ ਦੁਬਾਰਾ ਕਰ ਦੇਵਾਂਗੇ, ਕਿਉਂਕਿ ਨਾ ਤਾਂ ਕੋਈ ਠੇਕੇ ਨੂੰ ਅਦਾਇਗੀ ਕੀਤੀ ਗਈ ਹਾਲੇ ਤੱਕ ਅਤੇ ਨਾ ਹੀ ਕੋਈ ਉਹਦੇ 'ਚ ਨਵੀਂ ਟਾਇਲ ਲਾਈ ਹੈ। ਪੁਰਾਣੀਆਂ ਟਾਈਲਾਂ ਨੂੰ ਉਹੀ ਬਈ ਬਜਰੀ ਪਾ ਕੇ ਅਤੇ ਅਸੀਂ ਵਰਤੋਂ 'ਚ ਲਿਆ ਰਹੇ ਹਾਂ। ਪਰ ਇਹ ਜਿਹੜੀ ਉਹਨਾਂ ਲੋਕਾਂ ਦਾ ਆਕਰੋਸ਼ ਹੈ ਉਸ ਗੱਲ ਵਾਸਤੇ, ਉਹਨਾਂ ਨੂੰ ਯਕੀਨ ਦਵਾਇਆ ਸੀ ਅਤੇ ਅੱਜ ਠੀਕ ਕਰਨ ਦੇ ਬੰਦੇ ਲਾ ਵੀ ਦਿੱਤੇ ਹੈ, ਕਿਉਂਕਿ ਹੁਣ ਬਾਰਿਸ਼ ਦਾ ਕੋਈ ਆਸਾਰ ਨਹੀਂ ਸੀ, ਉਹ ਠੀਕ ਕਰ ਦਿਆਂਗੇ ਦੋ ਦਿਨਾਂ 'ਚ ਅਸੀਂ।